ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandhu Farm ਚੈਨਲ ਜਿਹੜੇ ਦੇਖ ਰਹੇ ਹੋ, ਨਵੇਂ ਜੁੜੇ ਹੋ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਦੇ ਉੱਪਰ ਦੇਖ ਰਹੇ ਹੋ ਜੀ, ਉਹ ਕਰ ਲਓ ਫੇਸਬੁੱਕ ਪੇਜ ਨੂੰ ਫਾਲੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਬਾਰੇ ਥੋੜੀ ਡਿਟੇਲ ਜਾਣਕਾਰੀ ਦੇਣੀ ਹੈ ਜੀ। ਨੀਲੀ ਰਾਵੀ ਦੀ ਬਰੀਡ ਆ ਬਾਈਆਂ ਕੋਲ ਬਹੁਤ ਚੰਗੀ ਆ। ਨਿਰਮਾ ਸਾਹਣ ਦੀ ਝੋਟੀ ਆ, ਬਿਲਕੁਲ ਤਿਆਰ ਆ ਸੂਣ ਦੇ ਲਈ। ਲੇਵਾ ਬਹੁਤ ਸੋਹਣਾ ਬਣਾਉਂਦੀ, ਦੁੱਧ ਵੀ ਸੋਹਣਾ ਕੱਢਦੀ ਆ। ਤੇ ਇਹ ਐਤਕੀ ਇਸ ਵਾਰ ਡਾਇਮੰਡ ਬੁੱਲ ਤੋਂ ਗੱਭਣ ਆ। ਦੇਖੋ ਬੱਚਾ ਕਿਵੇਂ ਦਾ ਦਿੰਦੀ ਹੈ। ਅੱਗੇ ਦੋ ਤਿੰਨ ਵਾਰ ਸੂਈ ਹੈ ਜੀ ਇਹ। ਆ ਆ ਗਈ ਜੀ ਡਾਇਮੰਡ ਦੀ ਝੋਟੀ ਹਰੀਕੇ ਵਾਲੇ ਦੀ। ਇਹ ਹੀਟ ਇਹਨੇ ਇੱਕ ਕੱਢ ਲਈ ਆ, ਪਰ ਹਾਲੇ ਇਹਦੀ ਏ ਆਈ ਨਹੀਂ ਕਰਾਈ, ਥੋੜਾ ਵਜਨ ਘੱਟ ਹੈ ਇਹਦਾ। ਸੋਹਣੀ ਝੋਟੀ ਤਿਆਰ ਹੋ ਰਹੀ ਹੈ, ਲੇਵਾ ਲੂਵਾ ਸੋਹਣਾ ਬਣਾਉਂਦੀ, ਠੰਡੀ ਸੀਲ ਆ ਪੂਰੀ ਵਧੀਆ। ਇੱਧਰ ਹੋ ਜਾ। ਆ ਵੱਡੀਆਂ ਮੱਝਾਂ ਦੇ ਵਿੱਚ ਖੜੀ ਹੈ ਜੀ, ਜਿਹੜੀ ਸੂਰਜ ਬੁੱਲ ਦੀਆਂ ਸੀਗੀਆਂ, ਕੋਈ ਪੋਤਰੀ ਹੈ ਹਨਾ, ਕੋਈ ਕਿਵੇਂ ਐਵੇਂ ਬਰੀਡ ਅੱਗੇ ਤੁਰੀ ਆਉਂਦੀ ਹੈ। ਤੇ ਆ ਆ ਗਈ ਜੀ ਰਾਣੀ। ਇਹਨੇ ਇੱਕ ਡਾਇਮੰਡ ਦੀ ਕੱਟੀ ਦਿੱਤੀ ਹੈ ਤੇ ਇੱਕ ਇਹਨੇ ਦਿੱਤੀ ਹੈ ਜਿਹੜਾ ਆਪਾਂ ਵੱਡਾ ਮਾਲੀ ਸੀ ਆਪਣੇ ਕੋਲੇ, ਤੁਸੀਂ ਦੇਖਿਆ ਕਾਫੀ ਪੁਰਾਣੀਆਂ ਵੀਡੀਓ ਦੇ ਵਿੱਚ। ਉਹ ਹੁਣ ਮਾਲੀ ਜਿਹੜਾ ਮਤਲਬ ਕਿ ਕ੍ਰੋਸਿੰਗ ਨਹੀਂ ਕਰਦਾ ਗਾ, ਉਹਦੀ ਉਮਰ ਜ਼ਿਆਦਾ ਹੋ ਗਈ ਹੈ। ਇੱਕ ਉਹਦੀ ਕੱਟੀ ਹੈ। ਆਹ ਜਿਹੜਾ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ ਜੀ, ਬੁੱਲ ਤਿਆਰ ਕੀਤਾ। ਇਹਦੀ ਮਦਰ ਦੀ ਲਾਈਵ ਚੁਆਈ ਵੀ ਹੋਈ ਹੈ ਤੇ ਲੈਕਟੇਸ਼ਨ ਦੀ ਚੁਆਈ ਵੀ ਹੋਈ ਹੈ। ਲੈਕਟੇਸ਼ਨ ਦੀ ਚੁਆਈ ਦੇ ਵਿੱਚ ਇਹਦੀ ਸਰਕਾਰੀ ਚੁਆਈ ਹੋਈ ਹੈ ਜੀ, ਜਿਹੜਾ ਪ੍ਰੋਜੈਕਟ ਚੱਲਦਾ ਨੀਲੀ ਰਾਵੀ ਦਾ। ਤੇ ਇਹਦਾ ਫਾਦਰ ਹੈਗਾ ਨਾਗ ਬੁੱਲ, ਨਾਗ ਨਾਭੇ ਵਾਲਾ। ਤੇ ਆ ਇਹਦੀ ਆਹ ਇਹ ਮਾਂ ਇਹਦੀ, ਆਹ ਇਹਦੀ ਮਾਂ ਜੀ ਜਿਹੜੀ ਸਾਹਮਣੇ ਖੜੀ ਹੈ। ਤੇ ਪੂਰੀ ਇਹਦੀ ਅੱਖ ਉੱਖ ਪੂਰੀ ਘੈਂਟ ਹੈ। ਇਹਦੀ ਮਾਂ ਦੀ ਤਾਂ ਲਾਈਵ ਚੁਆਈ ਆਪਣੇ ਚੈਨਲ ਦੇ ਉੱਪਰ ਵੀ ਹੈਗੀ ਹੈ ਤੇ ਲੈਕਟੇਸ਼ਨ ਦੀ ਚੁਆਈ ਵੀ ਚਾਰ ਹਜ਼ਾਰ ਦੇ ਚਾਰ ਹਜ਼ਾਰ ਲੀਟਰ ਦੇ ਨੇੜੇ ਤੇੜੇ ਆ। ਉਹ ਸਰਟੀਫਿਕੇਟ ਵੇਖ ਕੇ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਆਹ ਇਹਦੀ ਭੈਣ ਖੜੀ ਹੈ ਜਿਹੜੀ ਡਾਇਮੰਡ ਵਾਲੀ, ਉਹ ਇਹਦੀ ਭੈਣ ਹੈ। ਇਹਦੀ ਚੁਆਈ ਵੀ ਦਿਖਾਵਾਂਗੇ। ਕੋਸ਼ਿਸ਼ ਹੈ ਕਿ ਇਹਦੀ ਮਾਂ ਦੀ ਚੁਆਈ ਤਾਂ ਦਿਖਾ ਦਿੱਤੀ ਆ, ਕਿ ਇਹਦੀ ਭੈਣ ਦੀ ਚੁਆਈ ਦਿਖਾ ਕੇ ਆ ਜਿਹੜੀ ਡਾਇਮੰਡ ਵਾਲੀ ਖੜੀ ਆ, ਉਸ ਤੋਂ ਬਾਅਦ ਇਸ ਬੁੱਲ ਦਾ ਸੀਮਨ ਤਿਆਰ ਕੀਤਾ ਜਾਵੇ। ਇਹਦੀਆਂ ਇਸ ਵਾਰ ਪੰਜ ਕੱਟੀਆਂ ਆਈਆਂ ਨੇ, ਪਰ ਉਹਦਾ ਕਾਰਨ ਇਹ ਵੀ ਉਹ ਪੰਜੇ ਮੱਝਾਂ ਸੇਲ ਹੋ ਗਈਆਂ ਨੇ। ਤੇ ਜੇ ਆਪਾਂ ਨੂੰ ਜਿਹੜੇ ਬਾਈਆਂ ਕੋਲ ਗਈਆਂ ਨੇ ਉਹਨਾਂ ਨੇ ਕੋਈ ਡਿਟੇਲ ਬਾਅਦ ਚ ਦਿੱਤੀ ਵੀ ਕੱਟੀਆਂ ਨੇ ਕਿੰਨਾ ਦੁੱਧ ਕੱਢਿਆ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ। ਇੱਕ ਕੱਟੀ ਤਾਂ ਸਾਡੀ ਬਿਲਕੁਲ ਨਜ਼ਰ ਦੇ ਵਿੱਚ ਹੈ, ਉਹ ਬਾਈ ਨਾਲ ਕੰਟੈਕਟ ਰੱਖਾਂਗੇ। ਜੇ ਉਹਨੇ ਆਪਾਂ ਨੂੰ ਬਾਅਦ ਵਿੱਚ ਡਿਟੇਲ ਦਿੱਤੀ ਜਦੋਂ ਤਿਆਰ ਹੋ ਗਈ ਤੇ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ ਜੀ। ਕੋਸ਼ਿਸ਼ ਹੈ ਕਿ ਇਹਦੀ ਭੈਣ ਚਵਾ ਕੇ ਉਸ ਤੋਂ ਬਾਅਦ ਜੇ ਸੀਮਨ ਤਿਆਰ ਕਰਾਇਆ ਤਾਂ, ਅਜੇ ਕਨਫਰਮ ਨਹੀਂ ਸੀਮਨ ਦਾ, ਕਿਉਂਕਿ ਹਾਲੇ ਇਹਨੂੰ ਡਾਇਰੈਕਟ ਕ੍ਰੋਸਿੰਗ ਤੇ ਸਿਰਫ ਆਪਣੀਆਂ ਮੱਝਾਂ ਦੇ ਲਈ ਛੱਡਿਆ ਜਾਂਦਾ, ਕਿਸੇ ਹੋਰ ਮੱਝ ਤੇ ਡਾਇਰੈਕਟ ਕ੍ਰੋਸਿੰਗ ਲਈ ਵੀ ਆਪਾਂ ਨਹੀਂ ਛੱਡਦੇ। ਸਿਰਫ ਆਪਦੀਆਂ ਜਿਹੜਾ ਆਪਦੀਆਂ ਫਾਰਮ ਦੀਆਂ ਮੱਝਾਂ ਨੇ ਆਹ ਮੱਝਾਂ ਵੀ ਇਸ ਕਰਕੇ ਬੰਨੀਆਂ ਹੋਈਆਂ ਨੇ ਕਿਉਂਕਿ ਇਹਦੀ ਮਦਰ ਆ, ਚਲੋ ਇਹ ਤੁਹਾਨੂੰ ਗੱਭਣੀ ਆ। ਤੇ ਆਹ ਜਿਹੜੀ ਇਹਦੀ ਭੈਣ ਆ ਡਾਇਮੰਡ ਵਾਲੀ, ਇਹਨੇ ਹੀਟ ਕੱਢੀ ਸੀ, ਇਹਨੂੰ ਘਰੇ ਤਾਂ ਬੰਨਿਆ ਸੀਗਾ ਕਿ ਇਹ ਜਿਹੜਾ ਬੁੱਲ ਆ ਪਸ਼ੂਆਂ ਦੇ ਨਾਲ ਬਾਹਰ ਜਾਂਦਾ ਤੇ ਉੱਥੇ ਕਿਤੇ ਕ੍ਰਾਸ ਨਾ ਕਰ ਦੇਵੇ। ਤੇ ਇਹ ਬੁੱਲ ਅੱਜ ਘਰੇ ਤਾਂ ਸੀਗਾ, ਅੱਜ ਵੀਡੀਓ ਬਣਾਉਣੀ ਸੀ। ਤੇ ਇੱਕ ਇਹਦੇ ਮਾਰੀ ਆ ਨੱਥ, ਅੱਜ ਤਾਜੀ ਤਾਜੀ ਨੱਥ ਮਾਰੀ ਆ। ਆਹ ਦੇਖੋ ਜੀ, ਪਹਿਲਾਂ ਇਹ ਖਰਾਬ ਤਾਂ ਨਹੀਂ ਕਰਦਾ ਵੈਸੇ, ਨੱਥ ਤਾਂ ਮਾਰ ਦਿੱਤੀ ਆ ਵੀ ਜਿਵੇਂ ਹਨਾ ਹੁਣ ਉਮਰ ਜ਼ਿਆਦਾ ਹੁੰਦੀ ਜਾਂਦੀ, ਫਿਰ ਬਾਅਦ ਚ ਪਰੇਸ਼ਾਨ ਕਰੂਗਾ। ਤੇ ਸੋਹਣਾ ਤਿਆਰ ਹੋਇਆ ਜੀ ਨਾਗ ਦਾ ਬੱਚਾ ਨਾਭੇ ਵਾਲੇ ਦਾ। ਨਾਗ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਬਾਈ ਪਿੰਦੀ ਦੇ ਫਾਰਮ ਤੇ ਆ ਗਿਆ। ਬਾਈ ਕਰਮ ਵਿਰਕ ਨਾਲ ਗੱਲ ਹੋਈ ਸੀ, ਉਹ ਦੱਸ ਰਹੇ ਸੀਗੇ। ਤੇ ਸੋਹਣਾ ਬੁੱਲ ਹੈ ਜੀ ਉਹ ਵੀ। ਇੱਧਰੋਂ
ਚੱਲ ਪੁੱਤਰ ਓਏ।
ਇਹਨੂੰ ਥੋੜ੍ਹਾ ਜਿਹਾ ਘੁਮਾ ਕੇ ਦਿਖਾਉਣੇ ਆ ਜੀ ਤੁਹਾਨੂੰ। ਤੇ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਸੀ ਜੋਸਨ ਡੇਅਰੀ ਫਾਰਮ, ਪਿੰਡ ਗਿੱਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਮਾਲੀ ਸੋਹਣਾ ਤਿਆਰ ਹੋਇਆ ਜੀ। ਬਾਕੀ ਇਹਦੀ ਕੋਈ ਸਪੈਸ਼ਲ ਕੇਅਰ ਆਪਾਂ ਜਿਵੇਂ ਕਹਿ ਸਕਦੇ ਹਾਂ ਨਹੀਂ ਕੀਤੀ ਗਈ, ਜਿਹੜੇ ਆਪਾਂ ਪ੍ਰੋਡਕਟ ਪਾਉਣੇ ਉਹ ਕੋਈ ਨਹੀਂ ਵਰਤਿਆ ਗਿਆ। ਬਾਹਰ ਪਸ਼ੂਆਂ ਦੇ ਨਾਲ ਚਰਨ ਵਾਸਤੇ ਜਾਂਦਾ ਜੀ, ਉੱਥੇ ਕਾਫੀ ਘਾਹ ਵਗੈਰਾ ਹੈ ਤੇ ਘਾਹ ਦੇ ਉੱਪਰ ਹੀ ਪਲਿਆ ਜੀ। ਤੇ ਇਹਨੇ ਮੱਝਾਂ ਵੀ ਕਾਫੀ ਕ੍ਰੋਸ ਕੀਤੀਆਂ ਨੇ ਜਿਹੜੀਆਂ ਆਪਣੇ ਇਹਨਾਂ ਦੇ ਫਾਰਮ ਦੀਆਂ ਨੇ, ਉਹ ਲਗਭਗ ਸਾਰੀਆਂ ਹੀ ਕ੍ਰੋਸ ਹੋਈਆਂ ਇਹਦੀ ਮਾਂ ਤੇ ਭੈਣ ਛੱਡ ਕੇ। ਇੱਕ ਇਹਦੀ ਭੈਣ ਛੋਟੀ ਹੈ, ਬਾਕੀ ਜਿਹੜੀ ਲਾਈਨ ਹੈ ਇਹਨਾਂ ਕੋਲ ਸਾਰੀ ਅਲੱਗ ਆ। ਜਿਵੇਂ ਉਹ ਨਿਰਮਾ ਦੀ ਬੈਠੀ ਆ, ਪਰ ਉਹਨੂੰ ਵੀ ਡਾਇਮੰਡ ਦੀ ਏ ਆਈ ਕਰਵਾਈ ਹੈ, ਕਿਉਂਕਿ ਡਾਇਮੰਡ ਦਾ ਰਿਜ਼ਲਟ ਵੀ ਬਾਈ ਕਹਿੰਦੇ ਦੇਖਣਾ ਆਪਾਂ, ਝੋਟੀਆਂ ਆਉਣ ਕਿੰਨਾ ਦੁੱਧ ਕੱਢਦੀਆਂ ਨੇ। ਤੇ ਵੱਡੇ ਮਾਲੀ ਦੀਆਂ ਵੀ ਜਿਹੜੀਆਂ ਕਿੰਨੀਆਂ ਕੱਟੀਆਂ ਨੇ?
ਉਹ ਉਹਦੀਆਂ ਪੰਜ ਆਈਆਂ ਆਪਣੇ ਕੋਲ।
ਪੰਜ ਕੱਟੀਆਂ ਵੱਡੇ ਮਾਲੀ ਦੀਆਂ ਨੇ, ਜਿਹੜਾ ਬਜ਼ੁਰਗ ਹੋ ਗਿਆ, ਉਮਰ ਹੋ ਗਈ ਉਹਦੀ। ਉਹਦੀ ਵੀਡੀਓ ਜੇ ਮੈਨੂੰ ਲੱਭ ਗਈ ਫੋਨ ਦੇ ਵਿੱਚੋਂ ਤਾਂ ਆਪਾਂ ਜ਼ਰੂਰ ਵੀਡੀਓ ਦੇ ਵਿੱਚ ਲਾਵਾਂਗੇ ਕਿ ਤੁਹਾਨੂੰ ਯਾਦ ਆ ਸਕੇ ਕਿ ਉਹ ਮਾਲੀ, ਉਹਦਾ ਆਪਾਂ ਸੀਮਨ ਤਿਆਰ ਕੀਤਾ ਸੀ ਜੀ। ਤੇ ਸੀਮਨ ਤਿਆਰ ਕਰਨ ਤੋਂ ਬਾਅਦ ਉਹਦਾ ਸੀਮਨ ਡੈੱਡ ਹੋ ਗਿਆ ਤੇ ਕਿਸੇ ਨੂੰ ਨਹੀਂ ਦਿੱਤਾ। ਆਪਣੀ ਕੋਲ ਵੀਡੀਓ ਹੈ ਨੇ, ਸੀਮਨ ਉਹਦਾ ਸੁੱਟ ਦਿੱਤਾ ਸੀਗਾ ਵੀ ਆਪਾਂ ਕਿਸੇ ਨੂੰ ਇਹ ਨਹੀਂ ਵੀ ਨੁਕਸਾਨ ਹੋਵੇ ਕਿਸੇ ਦਾ ਨਾ। ਸੀਮਨ ਬਹੁਤ ਉਹਦੇ ਬਾਈਆਂ ਦੇ ਫੋਨ ਆਏ ਸੀ ਵੀ ਉਸ ਬੁੱਲ ਦਾ ਸੀਮਨ ਬਣਵਾਇਆ ਹੋਵੇ ਤਾਂ ਦਿਓ, ਪਰ ਉਹਦਾ ਸੀਮਨ ਬਾਈ ਡੈੱਡ ਹੋ ਗਿਆ ਸੀ। ਪਤਾ ਨਹੀਂ ਕਾਰਨ ਕੀ ਬਣਿਆ, ਇਸ ਚੀਜ਼ ਦੀ ਸਮਝ ਨਹੀਂ ਆਈ। ਤੇ ਆਹ ਨੀਲੀ ਰਾਵੀ ਬਰੀਡ ਹੈ ਜੀ ਸਾਰੀ, ਤੁਸੀਂ ਦੇਖ ਰਹੇ ਹੋ। ਇਹ ਤਾਂ ਬਹੁਤ ਥੋੜ੍ਹੀਆਂ ਝੋਟੀਆਂ ਨੇ ਘਰੇ, ਬਾਕੀ ਸਾਰੀਆਂ ਜਿਹੜੀਆਂ ਨੇ ਉਹ ਬਾਹਰ ਖੇਤ ਨੇ, ਚਰਨ ਵਾਸਤੇ ਜਾਂਦੀਆਂ ਨੇ। ਬਾਕੀ ਦੁਬਾਰਾ ਤੁਹਾਨੂੰ ਨਾਗ ਬੁੱਲ ਦਾ ਬੱਚਾ ਦਿਖਾ ਰਹੇ ਹਾਂ ਜੀ, ਬਹੁਤ ਹੀ ਟੌਪ ਕੁਆਲਿਟੀ ਦਾ ਤਿਆਰ ਹੋਇਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ ਜਰੂਰ ਜੀ ਤੁਹਾਨੂੰ ਬੁੱਲ ਕਿਵੇਂ ਲੱਗਿਆ ਤੇ ਜਿਹੜੀ ਪਲੈਨਿੰਗ ਆ ਤੁਹਾਨੂੰ ਉਹ ਕਿਵੇਂ ਲੱਗੀ ਭੈਣ ਦਾ ਦੁੱਧ ਦੇਖ ਕੇ। ਕੋਸ਼ਿਸ਼ ਹੈ ਕਿ ਇਹਦੀਆਂ ਦੋ ਤਿੰਨ ਝੋਟੀਆਂ ਦਾ ਦੁੱਧ ਵੇਖ ਕੇ ਉਸ ਤੋਂ ਬਾਅਦ ਸੀਮਨ ਤਿਆਰ ਕਰਾਇਆ ਜਾਵੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਜੀ, ਕਮੈਂਟਾਂ ਦੇ ਵਿੱਚ ਦੱਸਿਓ ਜੀ ਕਿਵੇਂ ਦੀ ਲੱਗੀ ਸਾਰੀ ਬਰੀਡ। ਆ ਜੀ ਰਾਣੀ ਖੜੀ ਹੈ, ਇਹ ਦੁਬਾਰਾ ਫਿਰ ਸੂਣ ਵਾਲੀ ਹੈ ਤੇ ਇਹ ਤੁਹਾਨੂੰ ਦੱਸਾਂਗੇ ਜੀ ਕੀ ਬੱਚਾ ਦਿੰਦੀ ਆ, ਤੇ ਜੇ ਸੈਟਿੰਗ ਬੈਠੀ ਤੇ ਹੋ ਸਕਦਾ ਦੁਬਾਰਾ ਇਹਦੀ ਲਾਈਵ ਇਸ ਵਾਰ ਵੀ ਕੀਤੀ ਜਾਵੇ। ਕਰ ਦਿਓ ਜੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ, ਤੇ ਬਰੀਡ ਜ਼ਰੂਰ ਦੱਸਿਓ ਜੀ ਕਿਵੇਂ ਦੀ ਲੱਗੀ। ਇਹਦਾ ਨਾਮ ਰਾਣੀ ਹੈ ਜੀ। ਤੇ ਜੇ ਕਿਸੇ ਨੇ ਲਾਈਵ ਦੇਖਣਾ ਤੇ ਆਪਣੇ ਚੈਨਲ ਦੇ ਉੱਪਰ Sandhu Farm ਚੈਨਲ YouTube ਨੂੰ ਖੋਲ੍ਹ ਕੇ ਉਹਦੇ ਉੱਪਰ ਇੱਕ ਆਪਸ਼ਨ ਆਊਗੀ ਲਾਈਵ ਦੀ, ਉਹ ਲਾਈਵ ਦੇ ਉੱਪਰ ਕਲਿੱਕ ਕਰਕੇ ਤੁਸੀਂ ਇਹਦੀ ਵੀਡੀਓ ਜਿਹੜੀ ਉਹ ਦੇਖ ਸਕਦੇ ਹੋ, ਦੁੱਧ ਦੇਖ ਸਕਦੇ ਹੋ ਇਹਨੇ ਕਿੰਨਾ ਦਿੱਤਾ। ਤੇ ਇਹਦੀ ਲੈਕਟੇਸ਼ਨ ਦੀ ਚੁਆਈ ਵੀ ਹੈ, ਉਹ ਆਨਲਾਈਨ ਹੈ, ਉਹ ਵੀ ਚੈੱਕ ਹੋ ਜੂਗੀ। ਪਰ ਇਹਦਾ ਹਾਲੇ ਸੀਮਨ ਬਣਾਉਣ ਦਾ ਕੋਈ ਵਿਚਾਰ ਨਹੀਂਗਾ, ਇਸ ਲਈ ਸੀਮਨ ਵਾਸਤੇ ਕੋਈ ਵੀ ਬਾਈ ਫੋਨ ਨਾ ਕਰੇ, ਨਾ ਹੀ ਡਾਇਰੈਕਟ ਕ੍ਰੋਸਿੰਗ ਲਈ ਛੱਡਿਆ ਜਾਂਦਾ ਜੀ। ਸਿਰਫ ਆਪਣੇ ਪਸ਼ੂਆਂ ਲਈ ਰੱਖਿਆ ਫਿਲਹਾਲ। ਰਿਕਾਰਡ ਚੈੱਕ ਕਰਕੇ ਉਸ ਤੋਂ ਬਾਅਦ ਜਿਹੜੀ ਆਮ ਫਾਰਮਰ ਨੂੰ ਇਹਦੀ ਸਹੂਲਤ ਜੇ ਦੇ ਸਕੇ ਤੇ ਜ਼ਰੂਰ ਦੇਣਗੇ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਧੰਨਵਾਦ ਜੀ।